ਇਹ ਵੀ ਨੋਟਿਸ ਚੋਂ ਲਿਆਓ, ਅਸੀਂ ਆਪਾਂ
ਫਿਰ ਉਹ ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਸਿੱਟੇ ਨੇ, ਉਹ ਕਿਸ ਜੁਰਮ 'ਚ ਸਿੱਟੇ ਨੇ?
ਨਹੀਂ, ਮੈਂ ਦੇਖੋ, ਮੈਂ ਉਸ ਬਾਰੇ ਕਿਉਂਕਿ ਹਲਕਾ ਨਾ ਹੋਣ ਕਰਕੇ ਮੈਨੂੰ
ਚਲੋ ਉਹਦੀ ਬੇਨਤੀ ਇਹ ਹੈ ਜੀ, ਤੁਸੀਂ ਉਹਦੀ ਜਿੱਦੇ ਦੁਬਾਰੇ ਕਿਸੇ ਸਕੂਲ ਦਾ ਉਦਘਾਟਨ ਕਰਨ ਜਾਓਗੇ, ਉਹਦੇ ਪੂਰੀ ਜਾਣਕਾਰੀ ਲੈ ਕੇ ਆਇਓ। ਤੇ ਦੂਜਾ ਸਾਡਾ ਸਵਾਲ ਇਹ ਹੈ, ਤੁਹਾਡੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਠੀਕ ਹੈ ਗੱਲ? ਧਰਨੇ ਲਾਉਣਾ ਸਾਡਾ ਸੰਵਿਧਾਨ ਸਾਨੂੰ ਆਗਿਆ ਦਿੰਦਾ ਹੈ। ਜਦੋਂ ਕਿਸਾਨ 5 ਮਾਰਚ ਨੂੰ ਚੰਡੀਗੜ੍ਹ ਜਾ ਰਹੇ ਸੀ ਐਸਕੇਐਮ ਦੇ ਸੱਦੇ ਤੇ, ਠੀਕ ਹੈ ਗੱਲ, ਤਾਂ ਤੁਹਾਡੇ ਮੁੱਖ ਮੰਤਰੀ ਨੇ 4 ਤਰੀਕ ਨੂੰ ਤੜਕੇ ਹੀ ਪੁਲਿਸ ਆ ਜਿਹੜੀ ਕਿਸਾਨ ਆਗੂਆਂ ਦੇ ਘਰਾਂ 'ਚ ਭੇਜਤੀ, ਬਹੁਤ ਸਾਰੇ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਤਾ ਤੇ ਬਹੁਤ ਸਾਰੇ ਕਿਸਾਨਾਂ ਦੇ ਦੋ ਦੋ ਦਿਨ ਵਾਰ ਕੇ ਪੁਲਿਸ ਖੜੀ ਰਹੀ ਹੈ। ਯਾਨੀ ਸਾਨੂੰ ਇਹ ਦੱਸੋ ਵੀ ਜਿਹੜੀ ਚੰਡੀਗੜ੍ਹ ਹੈ, ਇਹ ਸਾਡੀ ਰਾਜਧਾਨੀ ਨਹੀਂ? ਸਾਨੂੰ ਕਿਉਂ ਨਹੀਂ ਵੜਨ ਦੇ ਰਹੇ ਤੁਸੀਂ? ਥਾਂ ਥਾਂ ਤੁਸੀਂ ਨਾਕੇ ਲਾਏ, ਮਾਨਸਾ ਦਾ ਨਾਕਾ ਢੈਪੀ ਲਾਇਆ। ਕੀ ਗੱਲ ਭਾਈ, ਉਹ ਕੱਲੀ ਝਾੜੂ ਪਾਰਟੀ ਦੀ ਚੰਡੀਗੜ੍ਹ ਹੈ?
ਨਹੀਂ, ਬਿਲਕੁਲ।
ਦੱਸੋ ਸਾਨੂੰ।
ਅਸੀਂ ਤਾਂ ਪਹਿਲੇ ਦਿਨ ਤੋਂ ਜਦੋਂ ਵੀ ਕਿਸਾਨੀ ਸੰਘਰਸ਼, ਮੈਂ ਮੇਰੇ ਲੈਵਲ ਦੀ, ਸਾਡੇ ਇਲਾਕੇ ਦੇ ਲੈਵਲ ਦੀ, ਹਲਕੇ ਦੀ ਲੈਵਲ ਪਤਾ ਕੀ ਹੈ?
ਤੁਹਾਡੇ ਲੈਵਲ 'ਚ ਵੀ ਹੋਇਆ। ਰਾਮ ਸਿੰਘ ਭੈਣੀ ਬਾਗਾ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਗਿਆ, ਮੇਰੇ ਬਾਰ 'ਚ ਪੁਲਿਸ ਖੜੀ ਰਹੀ ਹੈ 2 ਦਿਨ।
ਆਪਣੇ ਲੈਵਲ ਤੇ ਅਸੀਂ ਤਾਂ ਹਮੇਸ਼ਾ
ਸਾਨੂੰ ਇਹ ਦੱਸੋ ਵੀ ਅਸੀਂ ਅੱਤਵਾਦੀ ਹਾਂ, ਸਾਡੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ। ਇਹਦਾ ਮਤਲਬ ਤਾਂ ਇਹੀ ਬਣਦਾ।
ਨਹੀਂ।
ਇਹਦਾ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਾਰੇ ਉਹਨਾਂ ਦੇ ਜਿਹੜੇ ਤੰਬੂ ਸੀ, ਟੈਂਟ ਸੀ, ਚਾਹੇ ਖਨੌਰੀ ਹੈ ਚਾਹੇ ਸ਼ੰਭੂ ਹੈ, ਤੇ ਕਿੰਨੇ ਲੋਕਾਂ ਨੇ ਟਰਾਲੀਆਂ ਨੇ ਜਿਹੜੀਆਂ, ਤੁਹਾਡਾ ਖਨੌਰ ਵਾਲੇ ਐਮਐਲਏ ਦਾ ਹੱਥ ਹੈ ਵਿੱਚ ਸਿੱਧਾ, ਘਨੌਰ ਵਾਲੇ ਦਾ, ਉਹਨੇ ਟਰਾਲੀ ਚੋਰੀ ਕੀਤੀਆਂ। ਤੁਹਾਡੀ ਸਰਕਾਰ ਦਾ ਨਾਂ ਵੀ ਬਦਨਾਮ ਹੋਇਆ ਵੀ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ। ਤੁਸੀਂ ਉਹਤੇ ਕੀ ਐਕਸ਼ਨ ਕਰ ਰਹੇ ਹੋ?
ਬਾਈ ਜੀ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ, ਟਰਾਲੀ ਤਾਂ ਦੂਰ ਦੀ ਗੱਲ ਹੈ, ਜੇ ਸੂਈ ਵੀ ਕਿਸੇ ਦੀ ਚੋਰੀ ਕੀਤੀ।
ਛੱਡੇ ਹੀ ਕੁਝ
ਸਮਾਨ ਬਹੁਤ ਗੁੰਮ ਹੋਇਆ ਜੀ, ਜਿਵੇਂ ਏਸੀ ਵਗੈਰਾ ਸੀਗੇ ਸਾਡੇ ਉੱਥੇ, ਹਾਂ, ਸਿਲੰਡਰ ਸੀਗੇ ਉੱਥੇ ਜੀ, ਤੇ ਲੂਣ ਮਿਰਚਾਂ ਦੇ ਡੱਬੇ ਤੱਕ ਵੀ ਚੱਕ ਕੇ ਲੈ ਗਏ।
ਸਾਰਾ ਕੁਝ ਉਹ ਕਰਿਆ।
ਮੈਂ ਕਿਸੇ ਦੀ ਨਾ ਸੇਫ
ਤੁਸੀਂ ਨਹੀਂ ਉਛਾਲ ਰਹੇ, ਜਿਹਦਾ ਸਮਾਨ ਚੋਰੀ ਹੋਇਆ ਉਹ ਤਾਂ ਉਛਾਲਣਗੇ ਨਾ, ਅਸੀਂ ਤਾਂ
ਉਹਨਾਂ ਦਾ
ਨਹੀਂ ਸਰ, ਤੁਸੀਂ ਸਰਕਾਰ ਦਾ ਹਿੱਸਾ ਹੋ ਜੀ।
ਉਛਾਲਾਂਗੇ। ਤੁਸੀਂ ਐਮਐਲਏ ਹੋ, ਸਾਨੂੰ ਇਹ ਦੱਸੋ, ਅਸੀਂ ਤੁਹਾਡੇ ਕੋਲ ਨਹੀਂ ਗੱਲ ਰੱਖਾਂਗੇ, ਕਿਹਦੇ ਕੋਲ ਰੱਖਾਂਗੇ ਅਸੀਂ?
ਮੈਂ ਕਦੋਂ ਕਹਿਣਾ?
ਤੁਸੀਂ ਸਾਡੇ ਕੋਲੋਂ ਹੀ ਵੋਟਾਂ ਲੈ ਕੇ ਬਣੇ ਹੋ।
ਅਸੀਂ ਜਦ ਅਸੀਂ ਭੱਜਦੇ ਹੋਈਏ ਕਿਸੇ ਗੱਲ
ਦੂਸਰੀ ਗੱਲ, ਹੁਣ ਤੁਸੀਂ ਸਕੂਲਾਂ ਦੇ ਵਿੱਚ ਆਹ ਕਲੀ ਕੂਚੀ ਦਾ ਉਦਘਾਟਨ ਕਰਨ ਆ ਰਹੇ ਹੋ, ਕੋਈ ਚਾਰ ਰਦੇ ਲਾਤੇ ਕੰਧ ਤੇ, ਉਹਦਾ ਉਦਘਾਟਨ, ਕੋਈ ਗੁਸਲਖਾਨਾ ਬਣਾਤਾ, ਉਹਦਾ ਉਦਘਾਟਨ। ਮਾਨਸਾ ਦੇ ਵਿੱਚ 73, ਨਹੀਂ ਨਹੀਂ, 73 ਜਿਹੜੇ ਨੇ ਸੈਕੰਡਰੀ ਸਕੂਲ ਨੇ, ਉਹਦੇ ਵਿੱਚ 13 ਪ੍ਰਿੰਸੀਪਲ ਨੇ, 60 ਪ੍ਰਿੰਸੀਪਲ ਹੀ ਨਹੀਂ।
ਪ੍ਰਿੰਸੀਪਲ ਹੈ।
ਜੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੋਊਗਾ, ਸਕੂਲ ਕਿਵੇਂ ਚੱਲੂਗਾ? ਜਾਣੀ ਚਾਹੀਦੇ ਤਾਂ ਇੱਥੇ ਪ੍ਰਿੰਸੀਪਲ ਨੇ ਤੇ ਤੁਸੀਂ ਕੰਧਾਂ ਨੂੰ ਕੂਚੀਆਂ ਕਰੀ ਜਾਂਦੇ ਹੋ, ਇਹਦੇ ਨਾਲ ਤਾਂ ਕ੍ਰਾਂਤੀ ਆਉਣ ਨਹੀਂ ਲੱਗੀ।
ਬੋਲਾਂ ਮੈਂ?
ਬੋਲੋ ਜੀ।
ਨੰਬਰ 1 ਤਾਂ ਜਿਹੜੀ ਸਟਾਫ ਦੀ 20,000 ਅਧਿਆਪਕ ਰੱਖੇ ਆ ਪਿਛਲੇ 3 ਸਾਲ 'ਚ, ਜਿੱਥੋਂ ਤੱਕ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੀਗਲੀ ਕੋਈ ਕੋਰਟਾਂ 'ਚ ਹਰਡਲ 'ਚ ਪਈਆਂ ਨੇ, ਸਾਰੀਆਂ ਭਰਤੀਆਂ ਘੱਟੋ ਘੱਟ ਜਿੱਦਾਂ ਦੀ ਸਰਕਾਰ ਬਣੀ ਹੈ, ਅਸੀਂ ਸਿੱਖਿਆ ਬਾਰੇ, ਉਹਨਾਂ ਬੱਚਿਆਂ ਬਾਰੇ ਸੋਚ ਤਾਂ ਰਹੇ ਹਾਂ। ਜੇ ਬੱਚਿਆਂ ਦੇ ਜਾਣ ਲਈ ਬਾਥਰੂਮ ਹੀ ਨਹੀਂ ਹੈਗੇ, ਜੇ ਬਾਥਰੂਮ ਬਣ ਗਏ ਕੋਈ ਗਲਤ ਹੋ ਗਿਆ? ਮੇਰੀ ਗੱਲ ਸੁਣ ਲਓ ਪਹਿਲਾਂ, ਮੇਰੀ ਤਾਂ ਗੱਲ ਸੁਣ ਲਓ ਤੁਸੀਂ।
ਬਾਥਰੂਮ ਬਣਾਓ। ਪਰ ਉੱਥੇ ਪ੍ਰਿੰਸੀਪਲ ਹੋਣੇ ਵੀ ਐਮਐਲਏ ਸਾਹਿਬ ਜ਼ਰੂਰੀ ਨੇ।
ਮੇਰੀ ਗੱਲ ਤਾਂ ਸੁਣ ਲਓ।
ਇਹ 2 ਦਿਨ।
ਆਪਣੇ ਲੈਵਲ ਤੇ ਅਸੀਂ ਤਾਂ ਹਮੇਸ਼ਾ
ਸਾਨੂੰ ਇਹ ਦੱਸੋ ਵੀ ਅਸੀਂ ਅੱਤਵਾਦੀ ਹਾਂ, ਸਾਡੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ।
ਅੱਤਵਾਦੀ?